ਇੰਸਟਾਗ੍ਰਾਮ ਅਤੇ YouTube ਤੇ ਮਸ਼ਹੂਰ Gurjass Couples ਤੇ Meku Dhillon ਨੂੰ ਤੁਸੀਂ ਸਾਰੇ ਜਾਣਦੇ ਹੋ, ਜਿਨ੍ਹਾਂ ਦਾ ਪਿਛਲੇ ਦਿਨੀ ਮੀਕੂ ਦੇ ਵਿਆਹ ਕਰਕੇ ਵਿਵਾਦ ਹੋ ਚੁੱਕਿਆ ਸੀ, ਜਿਸ ਤੋਂ ਬਾਅਦ ਦੋਨਾਂ ਨੇ ਇੱਕ ਦੂਸਰੇ ਖਿਲਾਫ ਆਪਣੀ ਭੜਾਸ ਕੱਢੀ ਸੀ। ਹੁਣ Meku Dhillon ਤੇ Gurjass Couples ਦੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜੋ Gurjass Couples ਨੇ ਖੁਦ ਸ਼ੇਅਰ ਕੀਤੀ ਹੈ। ਦਰਅਸਲ Gurjass Couples ਦੀ ਮੈਰਿਜ ਐਨੀਵਰਸਰੀ ਤੇ Meku Dhillon ਤੇ Gurjass Couples ਇਕੱਠੇ ਦਿਖਾਈ ਦੇ ਰਹੇ ਹਨ ਤੇ ਉਹਨਾਂ ਨੇ ਇਕੱਠਿਆਂ ਕੇਕ ਵੀ ਕੱਟਿਆ ਹੈ। ਹੁਣ ਦੇਖੋ ਉਹਨਾਂ ਦੀ ਇਹ video.
Happy anniversary, happy anniversary, happy anniversary, anniversary, happy anniversary, happy anniversary, happy anniversary. Mummy ਜੀ, ਬੇਬੇ ਜੀ,
ਮੁੰਡੇ ਦੀ ਬੇਬੇ ਜੀ ਸਟੇਜ ਤੇ ਪਹੁੰਚਣ, ਕਿਰਪਾਲਤਾ ਕਰੋ।
ਮੰਮੀ ਜੀ, ਇਹ ਤੁਸੀਂ ਹੁਣ ਵੇਖੋਗੇ, ਠੀਕ ਹੈ?
ਮੰਮੀ ਕੀ
ਆ ਜਾਓ ਭਾਜੀ, ਇੱਧਰ ਆਓ, ਇੱਧਰ।
ਆਇਆ ਮੰਮੀ ਇੱਧਰਲੇ ਪਾਸੇ।
ਚੱਕ ਦੋ।
ਨਹੀਂ ਲੋੜ, ਕੋਈ ਲੋੜ ਨਹੀਂ। ਚੱਕ ਦੋ।
ਕਿਹਨੂੰ ਨੀ ਪਤਾ ਲੱਗਣਾ ਕੱਟਿਆ ਹੀ ਨਾਮ ਨਾਮ।
ਚਲੋ, ਆ ਗਏ, ਬੇਬੇ ਜੀ ਵੀ ਆ ਗਏ, ਬਾਪੂ ਜੀ ਵੀ ਆ ਗਏ, ਚਲੋ। ਇਹ
ਡੈਡੀ ਕਿੱਥੇ ਆ?
ਪਹਿਲਾਂ ਕੇਕ ਨਹੀਂ, ਪਹਿਲਾਂ ਸਰਪ੍ਰਾਈਜ਼ ਦਿੱਤਾ ਜਾਊਗਾ, ਫਿਰ ਕੇਕ ਕੱਟਿਆ ਜਾਊਗਾ। ਮੰਮੀ ਇੱਧਰ ਵੀ ਆ। ਇੱਕ ਮਿੰਟ, ਇੱਕ ਮਿੰਟ ਰੁਕੋ, ਪਹਿਲਾਂ ਸ਼ਗਨ ਤੇ ਪਾਓ।
ਚਲੋ ਚਲੋ।
ਚਲੋ ਯਾਰ, ਚਲੋ। ਓਏ, ਸਰਪ੍ਰਾਈਜ਼ ਆ, ਆ ਜਾਓ, ਅੱਗੇ ਆ ਜਾਓ, ਅੱਗੇ ਆਓ।
ਆਂਟੀ ਪਹੁੰਚੋ ਅੱਗੇ ਜੀ, ਪਹੁੰਚੋ ਜੀ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।